ਉੱਥੇ ਆਈ ਕਿਰਨ ਹੁਣੀ ਕਿ ਨਹੀਂ ਅਜੇ? ਨਹੀਂ ਆਏ।
ਆਂਟੀ ਕਿੱਥੇ ਆ? ਆਂਟੀ ਕਿੱਥੇ ਆ?
ਆਏ।
ਆਵਾਜ਼ ਮਾਰ ਦੇ ਆਂਟੀ।
ਆਏ ਆਂਟੀ।
ਹਾਂਜੀ। ਚਾਹ ਭਾਈ।
ਚਾਹ ਚਾਹ ਚਾਹ। ਦਾਦਾ ਕਿ ਦਾਦਾ ਬੜਾ ਰੋਈ ਅੱਜ ਡੈਡੀ ਨਾ, ਮਤਲਬ ਹੱਥ ਧੋਣ ਲੱਗ ਪਏ ਨਾ ਵਾਸ਼ਰੂਮ ਜਾ ਕੇ, ਤੇ ਇਹ ਕਹਿਣ ਲੱਗ ਪਈ ਮੈਨੂੰ ਕਿਉਂ ਨਹੀਂ ਖੜਿਆ ਨਾਲ। ਵੇ, ਡਿੱਗ ਨਾ ਪਈ, ਡਿੱਗ ਨਾ ਪਈ।
ਨਾਲ
ਬਾਏ। ਬਹਿ ਗਈ ਨਾਲ ਡੈਡੀ ਦੇ।
ਸਿੱਧੀ ਹੋ ਕੇ ਬੈ, ਸਿੱਧੀ ਹੋ। ਮੋੜ ਦੀ ਏ।
ਉਹ ਜਾਂਦੀ ਆ। ਉਹਨਾਂ ਨੇ ਚਾਹ ਮੰਗਵਾਈ, ਉਹਨਾਂ ਨੂੰ ਚਾਹ ਦੇ ਜਾਈਏ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਮੈਂ ਖਾ ਰਿਹਾ ਵਾਂ ਹਾਜਮੋਲਾ ਕੱਲ੍ਹ ਦਾ ਪਿਆ ਗੱਡੀ ਵਿੱਚ, ਤੇ ਹੁਣ ਚਾਹ ਦੇ ਆਵਾਂ ਉਹਨਾਂ ਨੂੰ। ਉਸ ਤੋਂ ਬਾਅਦ ਫਿਰ ਮੰਮੀ ਜੋਗਾ ਇੱਕ ਗਿਫਟ ਲੈ ਆਉਂਦੇ ਆ, ਕਿਉਂਕਿ ਬਰਥਡੇ ਗਿਫਟ ਦਿੱਤਾ ਨਹੀਂ ਮੰਮੀ ਨੂੰ ਵਿਚਾਰੀ ਨੂੰ। ਤੇ ਜਾਵਾਂਗੇ ਮੈਂ ਤੇ ਸੰਦੀਪ ਬਾਜ਼ਾਰ ਜਾਵਾਂਗੇ। ਡਾਕਟਰ ਨੂੰ ਮਾਇਆ ਪੂਜਾ ਆ ਮੈਂ, ਟੂਟੀਆਂ ਟਾਟੀਆਂ ਡੀਆਂ ਲੱਗਣ। ਤੇ ਕੌਲੀਆਂ ਗਲਾਸ ਕਿੱਥੇ ਗਏ? ਕੌਲੀਆਂ ਗਲਾਸ ਹੈ ਆਹ ਪਏ, ਉਹ ਪਏ, ਉਹ ਵੇ। ਪਾਣੀ ਮੈਂ ਧੋ ਲਿਆਉਂਦਾ ਯਾਰ, ਲਿਆਓ ਫੜਾਓ। ਆਹ ਵਧੀਆ ਜੁਗਾੜ ਰੱਖਿਆ ਤੇ ਡਿਸਪੋਜ਼ਲ ਹੈ। ਸੰਦੀਪ ਨੇ ਮੰਗਵਾਈਆਂ ਖੁੰਬਾਂ, ਉਹ ਲੈ ਆਏ। ਹੁਣ ਪਤਾ ਨਹੀਂ ਦੋ ਡੱਬੀਆਂ ਮੰਗਵਾਈਆਂ ਕਿ ਤਿੰਨ ਮੰਗਵਾਈਆਂ, ਲਿਆਂਦੀਆਂ ਤਾਂ ਦੋ ਆ। ਮੈਂ ਦੋ ਡੱਬੀਆਂ ਲਿਆਂਦੀਆਂ ਬੜੀਆਂ, ਦੋ ਹੀ ਮੰਗਵਾਈਆਂ। ਸੁੱਤੀ ਸੀ ਆਈ ਆਉਂਦੀ। ਉਦੋਂ ਦੀਦੀ ਹੁਣਾਂ ਨਾਲ ਗੱਲ ਕਰਨ ਡਈ ਸੀ ਜਦੋਂ ਮੈਂ ਲਿਆਂਦੀਆਂ ਸੀ ਮਸ਼ਰੂਮ, ਤੇ ਹੁਣ ਕਹਿਣ ਡਈ ਆ ਵੀ ਤੂੰ ਮਸ਼ਰੂਮ ਹੀ ਕਹਿੰਦੇ ਆ, ਤੇ ਹੁਣ ਕਹਿੰਦੀ ਦੋ ਡੱਬੀਆਂ ਲਿਆਂਦੀਆਂ, ਇੱਕ ਹੋਰ ਲੈ ਆਉਂਦਾ। ਤੇ ਆਵੇ ਅੱਖ ਲੋਕ ਦੁੱਧ ਪੀਣ ਡਈ ਆ ਜਾਂਦੀ।
ਡਿੱਗ ਨਾ ਜਾਵੇ ਕਿਤੇ।
ਕਿਰਨ ਦੇ ਦੀ ਸ਼ਾਨ ਹੀ ਨਹੀਂ ਡਿੱਗਦਾ। ਬਾਏ। ਇੱਧਰ ਵੈਸੇ ਬੂਹਾ ਖੋਲਣ ਡਈ। ਹਾਂ, ਦਾਦਾ ਆਇਆ ਤੇ ਉਹ ਕੀ ਕੰਡੀ ਆ ਖਲੋ ਕੇ ਦੁੱਧ ਪੀਣ ਡਈ।
ਚੱਲ ਆ ਜਾਓ, ਆ ਜਾਓ।
ਅੱਛਾ, ਕੂੜੇ ਵਾਲਾ ਲਿਫਾਫਾ ਲੈ ਜੀ।
ਮੈਂ ਤੇ ਨਹੀਂ ਫੜਦੀ।
ਉੱਥੇ ਤੇ ਮੋਟਰਸਾਈਕਲ ਦੇ ਮਗਰ ਬਹਿਣਾ ਤੂੰ ਡੈਡੀ ਦੇ, ਤੇ ਲਿਫਾਫਾ ਫੜ ਲੈਣਾ ਬਸ, ਤੇ ਲੈਣਾ ਲੱਗ ਕੇ ਬਾਹਰ ਜਿੱਥੇ ਕੂੜਾ ਨਹੀਂ ਸੁੱਟਦੇ ਉੱਥੇ ਸੁੱਟ ਦੇਣਾ, ਠੀਕ ਆ? ਤੇ ਫਿਰ ਉਹ ਕਿੰਨੇ ਸੁੱਟਣਾ?
ਤੁਸੀਂ।
ਬੱਲੇ ਤੇਰੇ, ਮੈਂ ਕੂੜਾ ਚੁੱਕਣ ਵਾਲਾ।
ਚੱਲੇ ਹਾਂ ਬਾਜ਼ਾਰ ਹੁਣ ਮੰਮੀ ਜੋਗਾ ਗਿਫਟ ਲੈਣ ਵਾਸਤੇ, ਹੋ ਸਕਿਆ ਇਹਨੂੰ ਇੱਕ ਫਰੋਕ ਲੈ ਲਾਂਗੇ, ਕਿਉਂਕਿ ਇਹਦੇ ਕੋਲ ਹੈ ਨਹੀਂ ਹੁਣ, ਖਤਮ ਹੋ ਗਏ ਕੱਪੜੇ ਇਹਦੇ, ਛੋਟੇ ਹੋ ਗਏ। ਤੇ ਨਾਲ ਲਵਲੀ ਹੁਣ ਲੈ ਚੱਲਦੇ ਆ। ਆਹ ਫੜੇ ਨੂੰ ਚੁੱਕ ਮਾੜਾ ਜਿਹਾ, ਮੈਂ ਦੱਸ ਆਵਾਂ ਨਾ।
ਉੱਥੇ ਤੇ ਹੈ ਉਹ ਇੱਥੋਂ ਦੱਸ।
ਇੱਦਾਂ ਦੁੱਧ ਰਹਿ ਗਿਆ ਸੀ ਘਰੇ ਹੀ ਤੇ ਸੰਦੀਪ ਉਹ ਲੈਣ ਵਾਸਤੇ ਚਲ ਗਈ। ਹਾਂਜੀ ਬਹਿ ਜਾਓ। ਆਹ ਲਵਲੀ ਹੁਣਾਂ ਨੂੰ ਫੜਨਾ, ਉਹਨਾਂ ਨੇ ਮੋਟਰਸਾਈਕਲ ਲੈਣਾ ਵਾ ਨਵਾਂ ਨਵਾਂ, ਕਹਿੰਦਾ ਵੀ ਉਹਨਾਂ ਸੈਕਿੰਡ ਹੈਂਡ, ਕਹਿੰਦੇ ਵੀ ਕੋਈ ਚੰਗਾ ਮੋਟਰਸਾਈਕਲ ਮਿਲਦਾ ਨਾ ਤੇ ਉਹ ਸਾਨੂੰ ਦਵਾ ਦਿਓ ਭਾਜੀ। ਤੇ ਵੇਖਦੇ ਡੀਲਰਾਂ ਕੋਲੋਂ ਵੇਖ ਵੂਖ ਕੇ ਆਉਂਦੇ ਆ ਜੇ ਚੰਗਾ ਮਿਲ ਜੇ।
ਅੱਖੀ
ਤੇ ਪਹੁੰਚ ਗਏ ਆ, ਪਾਰਕਿੰਗ ਸਾਰੀ ਫੁੱਲ ਆ। ਮੈਂ ਕਿਹਾ ਗੱਡੀ ਇੱਥੇ ਮਾੜੀ ਜਿਹੀ ਅੜਾ ਕੇ ਨਾ ਅਗਲੀ ਸਾਈਡ ਮਾੜੀ ਜਿਹੀ ਇੱਥੇ ਅੜਾ ਦਈਏ ਨੇ ਤੇ ਅੱਗੇ ਕੋਈ ਗੱਡੀ ਨਹੀਂ ਲਾ ਦੇ, ਕਿਉਂਕਿ ਗੱਡੀ ਲੰਘਣੀ ਔਖੀ ਹੋ ਜਾਣੀ, ਕਿਉਂਕਿ ਉਧਰ ਰਸਤੇ ਵਿੱਚ ਗੱਡੀ ਲਾਤੀ ਕਿਸੇ ਨੇ ਉਹ ਪਰਲੀ ਸਾਈਡ ਤੇ ਇੱਥੋਂ ਦੀ ਹੁਣੇ ਜੇ ਇੱਕ ਗੱਡੀ ਇੱਥੋਂ ਨਿਕਲ ਕੇ ਗਈ ਹੈ ਤੇ ਜੇ ਇੱਥੇ ਲੱਗ ਗਈ ਫੇਰ ਰਾਹ ਬੰਦ ਹੋ ਜਾਣਾ, ਮਗਰਲੀਆਂ ਗੱਡੀਆਂ ਨਹੀਂ ਨਿਕਲਣੀਆਂ। ਤੇ ਮੈਂ ਕਿਹਾ ਵੀ ਮੇਰੀ ਨਿਕਲ ਜੇਗੀ ਆਪਣੀ ਮਾੜੀ ਜਿਹੀ ਗੱਡੀ ਹਲਕੀ ਜਿਹੀ ਥੋੜੀ ਜਿਹੀ ਗਾਂਹ ਕਰ ਲਈਏ। ਲੈ ਵੀ ਰਾਜੂ ਸੇਠ ਵੀ ਆ ਗਿਆ ਨਾਲ ਸਾਡੇ। ਰਾਜੂ ਸੇਠ ਦਾ ਨਾ ਨਾਲੇ ਆਪਾਂ ਨੂੰ ਵਾਧਾ ਇਸ ਕਰਕੇ ਹੋ ਜਾਂਦਾ ਵੀ ਹੁਣ ਲਵਲੀ ਨੇ ਗੁੱਡੀਆਂ ਚੁੱਕ ਲਈ ਨਾ, ਇਹ ਚੀਜ਼ ਦਾ ਵਾਧਾ ਹੋ ਜਾਂਦਾ। ਨਹੀਂ ਯਾਰ ਦੱਸਣਾ ਚਾਹੀਦਾ ਆਪਾਂ ਨੂੰ। ਨਹੀਂ ਉਹ ਕਿੰਨੀ ਖੁਸ਼ ਆ ਉਹ, ਸਮਝ ਲੱਗੀ ਤੈਨੂੰ?
ਤੇ ਫੇਰ ਵੇਖਣ ਦੀ ਮੋਟੀ
ਕਿੱਥੇ ਸੂਟ ਵੇਖਣਾ ਹੈ ਮੰਮੀ ਜੋਗਾ?
ਆਹ ਦੇ ਸਾਰੇ ਲੱਗੇ ਮੈਚਿੰਗ ਵਾਲੇ ਸਾਰੇ ਵੇਖ ਲਓ।
ਵੇਖ ਲੈ
ਸ਼ਰਟ ਤੇ ਦੁਪੱਟਾ।
ਆਹ ਕੀ ਚੁੰਨੀ?
ਦੁਪੱਟਾ।
ਅੱਛਾ
ਆਹ ਸੂਟ ਆ 250 ਰੁਪਏ, ਵੇਖ ਲਓ, ਵਾਲਾ ਦੁਪੱਟਾ ਨਾਲ ਕਰ ਲਿਓ ਡੇਲੀ ਯੂਜ਼।
ਅੱਛਾ ਯਾਰ
ਕਹਿੰਦੇ ਮੁੰਡਾ ਕਹਿੰਦਾ ਕਿ ਤੇਰਾ ਨੰਬਰ ਨਹੀਂ ਚੱਲਦਾ, ਕਹਿੰਦੇ ਕਿ ਮੈਂ ਕਿਹਾ ਮੇਰੇ ਕੋਲ ਮੇਰੇ ਨਾਲ ਦੀ ਦਾ, ਉਹ ਕਹਿੰਦਾ ਮੇਰੇ ਕੋਲ ਵੀ ਆ, ਮੇਰਾ ਫੋਨ ਚੁੱਕਿਆ ਗਿਆ।
ਇਹਦੇ ਚ ਕਲਰ ਕਿਹੜੇ ਨੇ?
ਅੱਛਾ ਅੱਛਾ
ਕਲਰ ਹੁੰਦੇ ਪ੍ਰਿੰਟ ਸਾਰੇ ਉੱਦਾਂ ਹੀ ਆ।
ਉਹ ਲੱਗਾ ਤੁਹਾਡੇ ਮਗਰ।
ਤੇ ਸਾਰੇ ਹਾਂਜੀ ਸਾਰੇ।
ਕਹਿੰਦੇ ਬਾਹਰ ਨਿਕਲ ਕੀ ਆ, ਪਹੁੰਚੇ ਕਿੱਦਾਂ ਦਾ?
ਕਢਾਈ ਵਾਲੇ ਆ।
ਅੱਛਾ ਅੱਛਾ
ਆ ਵੀ ਸੋਹਣਾ ਅੰਦਰ ਹੀ ਫੜੋ, ਬਲੈਕ ਹੋ ਗਿਆ। ਫੋਨ ਤੇ ਡਿਜ਼ਾਈਨ ਵਾਧੂ ਕਲਰ, ਦੁਪੱਟੇ ਨਾਲ ਕਰ ਦਿਓ ਤੁਹਾਡੇ।
ਪਰ ਆਹ ਕਲਰ ਹੈਗਾ ਵਾ ਮੈਨੂੰ। ਦਾਲ
ਪ੍ਰਿੰਟ ਤੇਰੀ ਆ ਬੜਾ ਸੋਹਣਾ, ਵੇਖਿਓ ਲੋ, ਡਿਜ਼ਾਈਨਰ ਪ੍ਰਿੰਟ ਹੈਗਾ ਯਾਰ, ਕਰ ਲਓ।
ਨਹੀਂ ਨਹੀਂ, ਇਹ ਤੇ ਲੱਗਾ ਆ, ਇਹ ਤੇ ਉਹ ਉੱਪਰ ਲੱਗਾ।
ਮਜੰਟਾ ਦੁਪੱਟਾ ਕਰਿਓ ਨਾਲ, ਸੋਹਣਾ ਹੈਗਾ।
ਚੇਂਜ ਵੀ ਹੋਣਾ ਨਾ ਕੁਛ ਨਾ।
ਕੋਸਾ ਬਣੀ ਆਪ ਹੀ ਮੂਹਰੇ ਹੋ ਗਏ।
ਆਜਾ।
ਇਹਨੇ ਬੜੀ ਹੱਥ ਚੁੱਕੀ ਇੱਕ।
ਨਾ ਨਹੀਂ, ਬਾਏ ਫਿਰ।
ਅਸੀਂ ਕਲਰ ਵੇਖਣ ਲਈ ਚੱਲਦਾ ਪਿਆ।
ਲੈ ਵੀ
ਬੜੀ ਸੋਹਣੀ ਜਿਹੀ ਬਣੀ ਹੋਈ ਤੇਰੀ।
ਆਹੋ, ਇਹਦੇ ਵੀ ਪੌਂਚੇ ਬਣੇ ਆ, ਇਹ ਪਿਆਰਾ ਹੈ।
ਸਲਵਾਰ ਖੋਲੋ, ਸਲਵਾਰ ਖੋਲ ਲਓ, ਦੁਪੱਟਾ ਵੀ ਖੋਲੋ।
ਹੈ।
ਕੱਪੜਾ ਤੇਰੀ ਪਿਓਰ ਕੈਮਰੇ ਕੋਟਨ, ਕੋਈ ਮਿਕਸ ਨਹੀਂ ਹੈਗਾ, ਹੱਥ ਲਾ ਕੇ ਵੇਖ ਲਓ।
ਇੱਥੇ ਹੀ ਹੋਈ ਨਾ ਇਹ।
ਇਹ ਕਮੀਜ਼ ਆ ਵਾਲੀ।
ਇਹ ਪੌਂਚੇ ਆ, ਸਲਵਾਰ।
ਅੱਛਾ ਅੱਛਾ
ਬੈੱਡ ਪਈ ਉਹ ਲਾਈਨ ਵਾਲੀ।
ਭਾਵੇਂ
ਬਾਕੀ
ਆ ਫੜੀ।
ਪਲਾਜ਼ੋ ਬਣਾ ਲੈ, ਭਾਵੇਂ ਸਲਵਾਰ।
ਤੇਰੀ ਪਤਾ ਹੀ ਗੱਲ ਆ, ਬਟਨ ਬਟਨ ਟੇਪਿੰਗ ਕਰ ਲਓ।
ਫੜੀ।
ਇੱਕ ਦੁਕਾਨ ਤੋਂ ਕੁਝ ਨਹੀਂ ਆਇਆ ਪਸੰਦ, ਹੁਣ ਭੂਸ਼ਣ ਤੇ ਜਾਂਦੇ ਆ, ਉੱਥੇ ਦੇਖਦੇ ਆ ਸੰਦੀਪ ਹੁਣਾਂ ਨੂੰ ਕੋਈ ਪਸੰਦ ਆਉਂਦਾ ਜਾਂ ਨਹੀਂ। ਅੱਜ ਮੌਸਮ ਵਧੀਆ ਹੈ, ਹਵਾ ਕਾਫੀ ਚੱਲ ਰਹੀ ਹੈ। ਇੱਕ ਤਾਂ ਗਾਰਮੈਂਟ ਵਾਹ, ਸਤਿ ਸ਼੍ਰੀ ਅਕਾਲ ਜੀ।
ਦਿਖਾਈ ਥੱਲੇ ਵਾਲਾ ਕਸ਼ਮੀਰੀ।
ਹਾਂਜੀ, ਕਸ਼ਮੀਰੀ।
ਆ ਚਮੇਲੀ ਦਾ ਫੁੱਲ।
ਆਏ।
ਚਮੇਲੀ ਦਾ।
ਉਹ ਨਹੀਂ, ਇਹ ਤੇ ਅੰਬੀ ਫੜਾਉਣ ਡਿਆ ਤੇ ਆ ਚੰਬੇਲੀ ਤੇ ਨਹੀਂ ਗੁੱਟਾ ਇਹਨੂੰ ਪਤਾ ਨੀ ਲੱਗਦਾ।
ਚਮੇਲੀ ਵਾਲਾ। ਆਹੋ। ਬਸ ਦਾ ਪਤਾ ਲੱਗੇਗਾ। ਡਾਕਟਰ ਮੈਂ ਤੁਹਾਨੂੰ
ਹੌਲੀ ਹੌਲੀ ਪਤਾ ਲੱਗੂ। ਲੈ ਵੀ ਪੁੱਛਣ ਦੇ ਆ।
ਪੱਕਾ ਹੀ ਵਧੀਆ।
ਆਹ ਬਹੁਤ ਸੋਹਣਾ ਲੱਗਾ ਈ, ਆਹ ਵਧੀਆ ਈ। ਇਹ ਕਿੰਨਾ?
650 ਜਾਂ ਪਾਈ।
ਮੈਂ ਕਿਹਾ 250 ਕਹਿਣ ਡਿਆ ਮੈਂ ਕਿਹਾ।
650।
ਆਹ ਤੇ ਜੇ ਐਂਟਰੀ ਕੀਤੀ ਹੀ ਤੇ ਆਹ ਸੂਟ ਪਸੰਦ ਆ ਗਿਆ ਮੈਨੂੰ ਤਾਂ, ਬਹੁਤ ਵਧੀਆ ਲੱਗਾ। ਲੈ ਇੰਨੇ ਕੁੜੀ ਨੇ ਨਾ ਬਹੁਤ ਵਕਤ ਪਾਇਆ ਈ। ਮਿੱਟੀ ਖਾਂਦੀ ਫੜ ਕੇ ਨਾ ਥੱਲੇ ਕੁੱਟਣਾ ਹੀ ਤੈਨੂੰ। ਲੈ ਇੱਕ ਵਾਰੀ ਰੁੱਗ ਲੈਂਦਾ ਹੈ ਚੰਬੇਲੀ ਦੇ ਫੁੱਲਾਂ ਦਾ,
ਆ ਲਈ ਰੋਜ਼ ਫਲਾਵਰ।
ਰੋਜ਼ ਫਲਾਵਰ।
ਰੋਜ਼ ਡੇ।
ਹਾਂ
ਹਾਂ।
ਇੱਕ ਆਹ ਵਿਖਾਤਾ ਹੈ, ਇੱਕ ਆਹ ਰੋਜ਼, ਇੱਕ ਇਹਦੇ ਵਿੱਚ ਡਿਜ਼ਾਈਨਿੰਗ ਦਿਖਾ ਰਿਹਾ, ਡਿਜ਼ਾਈਨਿੰਗ ਕਿਹੜੀ ਕਿਹੜੀ ਆ। ਅੱਛਾ, ਇੱਕ ਆਹ ਡਿਜ਼ਾਈਨਿੰਗ ਆ ਗਈ।
ਉਹ ਰਹਿਣ ਦੋ, ਭਾਵੇਂ ਸੇਮ ਹੀ ਆ ਹਨਾ।
ਆ ਸੇਮ ਹੀ ਆ, ਸਹੀ ਗੱਲ ਆ। ਹੋਰ ਵੇਖ ਭਲਾ। ਹਾਂਜੀ, ਹਾਂ ਬਾਏ। ਹਾਂ, ਹੁਣ ਫਸ ਗਈ ਹੁਣ ਉਹ ਤਾਂ ਕਹਿੰਦੀ ਤਾਂ ਚੜ।
ਕਹਿੰਦੀ ਉੱਥੇ ਬਣ
ਨਹੀਂ ਨਾ
ਕਹਿੰਦੀ ਬਣ ਗਈ। ਤੈਨੂੰ ਪਤਾ ਇੱਧਰ ਵੀ ਆਂਦੀ ਚੜ ਕੇ ਉੱਧਰ ਵੀ ਟੱਪ ਜਾਣਾ।
ਨਹੀਂ, ਆ ਨਹੀਂ ਗੱਲ ਬਣੀ, ਉਹੀ ਕਰ ਦੋ। ਇੱਥੇ ਕਿੱਥੇ ਦਾਦੂ?
ਇੱਕ ਆ ਜੀ।
ਸੂਟ ਤੇ ਕਿੰਨੇ ਵੇਖੇ, ਪਰ ਆਹੀ ਪਸੰਦ ਆਇਆ ਆਪਾਂ ਨੂੰ, ਇਹ ਵਾਲਾ ਕਰਾ ਲਾਂਗੇ ਹੁਣ। ਮੈਂ ਸੰਦੀਪ ਨੂੰ ਕਹਿੰਦਾ ਤੂੰ ਵੀ ਲੈ ਲੈ ਇੱਕ।
ਹਲੋ ਵਾਈਟ ਗੁਲਾਬ।
ਨਹੀਂ ਆ ਨਹੀਂ। ਹਾਂਜੀ ਹਾਂਜੀ ਹਾਂਜੀ
ਵਾਈਟ ਗੁਲਾਬ।
ਹਾਂਜੀ, ਵਾਈਟ ਗੁਲਾਬ।
ਵਾਈਟ ਗੁਲਾਬ। ਹਾਂ, ਦੇਖੋ ਵਾਈਟ ਗੁਲਾਬ।
ਅੱਛਾ ਅੱਛਾ, ਹਾਂ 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 ਹਾਂ, ਬਿਲਕੁਲ ਬਿਲਕੁਲ। ਆ ਵੀ ਸੋਹਣਾ ਨਾ ਵੈਸੇ ਨਾ, ਆ ਵੀ ਸੋਹਣਾ ਲੱਗਾ।
ਹਾਂ, ਇਹ ਵੀ।
ਆ ਵੀ ਆ ਵੀ ਇੰਨੇ ਸਹੀ ਹੈ। ਲੈ ਵੀ ਲੈ ਵੀ ਪਸੰਦ ਨਹੀਂ ਆਉਂਦਾ।
ਇਸ ਸੂਟ ਸੋਹਣਾ।
ਬਸ ਸ਼ਾਪਿੰਗ ਕਰ ਲਈ ਆਪਾਂ ਹੁਣ ਤੇ ਸੰਦੀਪ ਡੇ ਹੀ ਵੇਖਣ ਇੱਕ ਥਾਂ ਤੇ ਸੂਟ ਤੇ ਉਹ ਪਸੰਦ ਆ ਗਿਆ ਸੀ ਤੇ ਪਰ ਰੇਟ ਨਹੀਂ ਬਣਿਆ, ਫਿਰ ਰਹਿਣ ਦਿੱਤਾ। ਫਿਰ ਮੰਮੀ ਹੁਣਾਂ ਜੋਗਾ ਲੈ ਕੇ ਹੁਣ ਘਰ ਨੂੰ ਚੱਲੇ ਬਸ। ਮੈਨੂੰ ਰੋਹ ਵਧੀਆ ਲੱਗਦੀ, ਮੈਂ ਕਿਹਾ ਮੈਂ ਇੱਥੇ ਰੋਹ ਪੀਊਂਗਾ। ਹੈ ਤੇ ਹੋਇਆ ਤੇ ਜ਼ੁਕਾਮ, ਪਰ ਵਧੀਆ ਲੱਗਦੀ ਹੈ। ਤੇ ਆ ਵੀ ਮੇਰੇ ਨਾਲ ਹੀ ਆਈ ਹੈ ਹਰਗੁਣ ਵੀ। ਗਰਮੀਆਂ ਦੇ ਵਿੱਚ ਆਹ ਹਾਲ ਹੋ ਜਾਂਦਾ, ਵੇਖ ਲਾ, ਸ਼ੀਟਾਂ ਪੂਰੀਆਂ ਤਪ ਗਈਆਂ, ਬੁਰੇ ਹਾਲ। ਹੋ ਹੋ, ਕੋਈ ਨਹੀਂ, ਬਾਇਆ ਬਾਇਆ ਤੂੰ ਭਾਬੀ ਦਾ ਠੇਕਾ ਜਾਂ ਕਿ ਨਹੀਂ ਵੀ, ਨਹੀਂ ਵੀ।
ਵੇਲਾ ਤੇ ਗਾੜੀ ਭਾਬੀ ਨੇ ਬਹਿਣਾ।
ਆਈ ਜਾਓ ਜੇ, ਰਾਜੂ ਖੁਸ਼ ਹੋ ਗਿਆ ਜੀ। ਆ ਜਾਓ ਆ ਜਾਓ, ਹੁਣ ਆਉਂਦੀ ਨਹੀਂ ਉਹਨੂੰ ਗੱਲ ਆ ਕੀ ਆ।
ਕੀ ਆ?
ਬੁੱਕ ਜੀ ਰੱਖੀ ਨਾ ਉੱਥੇ, ਕਹਿੰਦੇ ਲੈ ਆਇਓ। ਮੈਂ ਕੋਈ ਗੱਲ ਨਹੀਂ।
ਅੱਛਾ ਅੱਛਾ ਅੱਛਾ, ਓਕੇ ਭਾਜੀ। ਇਹਦੇ ਕੋਲ ਟਿੱਕੀ ਖਾ ਕੇ ਜਾਈਦਾ, ਸਵਾਦ ਹੁੰਦੀ ਬੰਦੇ ਦੀ ਟਿੱਕੀ, ਘੈਂਟ ਦੀ ਘੈਂਟ, ਫਸਟ ਕਲਾਸ। ਸਹੀ ਆ ਹੁਣ।
ਹੂੰ। ਵਿਖਾ ਕੇ ਆਵਾਂ ਥੋੜੀ।
ਕੋਟਨ ਨਹੀਂ ਸੀ ਆ ਕਿੱਦਾਂ ਦੀ ਜਾਲੀ ਜਿਹੀ ਚੁਭਣ ਵਾਲੀ।
ਵਧੀਆ ਠੀਕ ਆ।
ਪਤਾ ਸਕਾਈ ਬਲੂ ਕੇ ਮੋਰ ਪੰਖੀ ਆ, ਉਹ ਵਾਲਾ ਦੁਪੱਟਾ ਲਿਆ ਆ। ਉਹ ਵੈਸੇ ਤਾਂ ਕਹਿੰਦੇ ਬਲੈਕ ਚੱਲਣਾ, ਪਰ ਅਸੀਂ ਸੰਦੀਪ ਆਂਦੀ ਫਿਰ ਜ਼ਿਆਦਾ ਬਲੈਕ ਬਲੈਕ ਹੋ ਜੂ, ਨਾ ਪਸੰਦ ਆਇਆ ਮੰਮੀ ਨੂੰ। ਤੇ ਦੁਕਾਨਦਾਰ ਨੂੰ ਕਿਹਾ ਆ ਵੀ ਚੇਂਜ ਕਰ ਲੋਗੇ? ਕਹਿੰਦਾ ਚੇਂਜ ਕਰ ਲਾਂਗੇ, ਮੁਸ਼ਕਲ ਨਹੀਂ ਕੋਈ, ਜੇ ਬਲੈਕ ਖੜਨਾ ਬਲੈਕ ਵੀ ਲੈ ਜਾਓ ਤੁਸੀਂ। ਵੇਖੀ ਭਲਾ ਸਹੀ ਆ, ਕਿੰਨੀ ਹੱਥ ਚੁੱਕਦੀ ਹੈ ਕੁੜੀ।
ਹਾਂ, ਜੱਚਣ ਤੇ ਦਿਆ ਉਹਦੇ ਨਾਲ।
ਸਹੀ ਹੈ ਨਾ? ਉਹ ਕਹਿੰਦਾ ਜੇ ਨਾ ਪਸੰਦ ਹੋ ਤੁਸੀਂ ਚੇਂਜ ਵੀ ਕਰ ਸਕਦੇ ਹੋ।
ਸੋਹਣਾ ਲੱਗਣ ਡਿਆ।
ਪਰ ਮੈਂ ਕਿਹਾ
ਆ ਕੋਈ
ਨਾ ਨਾ,
ਜ਼ਿਆਦਾ ਬਲੈਕ ਹੋ ਜਾਣਾ ਵਾ, ਜਚਣਾ ਨਹੀਂ।
ਆ ਫਿਰ ਜ਼ਿਆਦਾ ਬਲੈਕ ਬਲੈਕ ਵੀ ਨਹੀਂ ਸੋਹਣਾ ਲੱਗਦਾ।
ਚਲੋ ਠੀਕ।
ਤੇ ਪਿੰਕ ਮੰਮੀ ਕੋ ਹੈਗੇ ਆ ਕਿੰਨੇ ਰੰਗ ਦੇ, ਮੈਂ ਕਿਹਾ ਨਹੀਂ ਹੈਗਾ।
ਹਾਂ, ਇਹਨੂੰ ਕਿਉਂ ਡੇ
ਨਹੀਂ, ਕੋਈ ਨਹੀਂ, ਇੱਕ ਵਾਰੀ ਪੁੱਛ ਲਿਓ ਨਾ ਆਂਟੀ ਨੂੰ ਕੀ ਕਹਿੰਦੇ ਆ।
ਚਾ ਚਾ।
ਚਲੋ, ਗੱਡੀ ਲੋਗ ਜੇ।
ਨਹੀਂ, ਹੁਣ ਚੱਲ ਗਏ ਅਸੀਂ।
ਹਾਂ ਹਾਂ, ਦੋ ਵਾਰੀ ਖੋਲੇ ਕਹਿੰਦੇ ਕਹਿੰਦੇ ਹੁੰਦੇ।
ਗੱਡੀ ਦੋ ਵਾਰੀ ਖਿੱਚ ਤੈਨੂੰ ਮੈਂ ਕਿਹਾ। ਹਾਂ, ਜਦੋਂ ਉਤਰਨਾ ਦੋ ਵਾਰੀ ਇਹਨੂੰ ਖੋਲ ਦਿਓ।
ਹਾਂ, ਓਕੇ, ਚਲੋ ਕੋਈ ਨਹੀਂ, ਆ ਜਾਣਾ ਚਾਹ ਪੀਣੇ ਤੇ।
ਓਕੇ, ਹਾਂ, ਨਹੀਂ ਕੋਈ ਨਹੀਂ, ਹੁਣ ਫੇਰ ਪੀਵਾਂਗੇ। ਚੰਗਾ ਬਾਬੂ ਜੀ, ਓਕੇ, ਸਤਿ ਸ਼੍ਰੀ ਅਕਾਲ।
ਚੰਗਾ ਚਾਹ ਵੇਖੀ।
ਵੇਲਾ ਤੇਰਾ ਲਾਮਾ ਲਾਤਾ ਇਹ ਲਗਾਤਾਰ ਦੋ ਤਿੰਨ ਵਾਰੀ ਤੇਰੇ ਕੋ ਆ ਗਏ ਹੁਣ।
ਠੀਕ ਹੈ, ਬਾਏ।
ਓਕੇ ਦਾਦੀ, ਦਾਦੀ ਕੋ ਆ ਗਏ, ਦਾਦੀ ਕੋ ਆ ਗਏ। ਇਹ ਗੰਮਾ ਗਰਮੀ ਹੈ। ਪ੍ਰੈਸ
ਦੂਜੀ।
ਕੀ ਹੈ? ਚਾਦਰ ਸੜ ਗਈ, ਚਾਦਰ ਸੜ ਗਈ।
ਲੋ।
ਚਲੋ ਕੋਈ ਨਹੀਂ, ਕੋਈ ਨਾ ਕੋਈ ਕਰੋਗੇ ਹੀ।
ਹਾਂ।
ਵੇਖੀ ਕੀ ਹੈ
ਡੈਡੀ ਤੇਰੇ ਨੇ ਡੈਡੀ ਤੇਰੇ ਨੇ ਵੇਖ ਲੈਣਾ ਵਲੋਗ।
ਯਾਰ, ਹੁਣ ਸੜ ਗਈ ਤੇ ਸੜ ਗਈ, ਫਿਰ ਕੀ ਹੈ? ਹਾਂ ਕੋਈ ਗੱਲ ਨਹੀਂ, ਸੀਨ ਵਾਲੇ ਤੁਸੀਂ ਜੇ, ਆਪੇ ਸੀਨ ਲੈਣਾ ਤੁਸੀਂ ਉਹਨੂੰ ਚਾਦਰ ਨੂੰ।
ਅੰਨਾ ਥੋੜੇ ਜਿਹੇ ਲਾ ਲਾਂ।
ਅੰਕਲ ਬੜੀ ਆਉਂਦੀ ਮਸ਼ੀਨ, ਇਹਨੂੰ ਸਿਲਾਈ ਸਿਖਾ ਦਿਓ। ਸਿਲਾਈ ਹਰਗੁਣ।
ਲੈ, ਇਹਨੂੰ ਕਦਾ ਚਾਅ ਚੜਿਆ?
ਹੂੰ।
ਸਿੱਖਣੀ ਸਿਲਾਈ?
ਕਰ ਲੈ ਪ੍ਰੈਸ।
ਆਹ ਦੋ ਤਿੰਨ ਪੈਂਟਾਂ ਕੀਤੀਆਂ, ਤਿੰਨ ਕਮੀਜ਼ਾਂ ਕੀਤੀਆਂ।
ਤੇ ਇੱਕ ਬੈੱਡ ਸ਼ੀਟ ਕੀਤੀ ਇੱਕ।
ਮੇਰੇ ਤਰ੍ਹਾਂ ਹੁੰਦਾ ਨਹੀਂ।
ਮੰਮੀ ਕਹਿੰਦੇ ਡੈਡੀ ਤੇਰੇ ਨੇ ਤੜਪ ਉੱਠਣਾ ਹੀ। ਚਲੋ ਕੋਈ ਨਾ, ਹੋ ਜਾਣੇ।
ਆ ਜਾ। ਟਿੰਡ ਭੱਜੀ।
ਚਾਦਰ ਦਾ ਉਹਦਾ ਬਦਲਦੀ।
ਸਬਰ ਉਹ ਲੱਗ ਉਹਦੇ ਪਿੱਛੋਂ।
ਬਾਬੂ ਦਾ ਸਿਰ ਭੱਜਿਆ ਸੀ। ਓਏ ਬੱਬੂ, ਕਿੱਥੇ ਭੱਜਾ? ਓਏ ਨੀ ਮਾਂ ਸਦਕੇ ਨਿੱਕੀ ਦੇ, ਕਿੱਥੇ ਭੱਜਿਆ ਸਿਰ ਬਾਬੂ ਦਾ?
ਕਿਤੇ ਟਿੰਡ ਟਿੰਡ ਭੱਜਿਆ, ਟਿੰਡ ਟਿੰਡ ਭੱਜੀ ਟਿੰਡ।
ਓਏ ਬੱਬਾ।
ਸੋਹਣਾ। ਚੁੰਨੀ ਤਾਂ ਤੂੰ ਲੱਗਣੀ ਹੈ ਚਲੀਏ।
ਠੀਕ ਨੇਰ ਲਾਈ ਆ। ਹਾਂ।
ਆ ਵੀ ਚੁੰਨੀਆਂ ਉੱਥੇ ਵੀ ਹੈਗੀਆਂ ਸੀ ਨਾ।
ਕਿੱਥੇ?
ਉਹ ਬਾਬੇ ਦੇ ਪੁਖਤਾ ਸਾਹਿਬ ਗੁਰਦੁਆਰੇ
ਹੂੰ।
ਆਹ।
ਹਨਾ।
ਪੁਲ ਪੁਖਤਾ ਸਾਹਿਬ।
ਆਹੋ।
ਹਾਂ, ਆ ਜਾਓ।
ਚੁੰਨੀ ਸੋਹਣਾ ਉਹ ਕਹਿੰਦਾ ਬਲੈਕ, ਮੈਂ ਬਲੈਕ ਹੀ ਹੋਏ ਨਾ ਸਾਰਾ।
ਹਾਂ। ਹੂੰ।
ਤੂੰ ਹੀ ਮੰਮੀ ਸੀਂਦੀ ਇਹਨੂੰ, ਠੀਕ ਆ।
ਬਲੈਕ ਜਿਹਾ ਹੋਏ ਨਾ, ਆਹ ਕਲਰ ਉੱਠਿਆ ਆਉਂਦਾ ਜਦੋਂ ਸੀਤੀ ਲਿਆਉਂਦਾ।
ਹੂੰ। ਆਹੋ, ਚੁੰਨੀ ਫਿਰ ਓਦਾਂ ਆ ਘੱਟ ਰਲਦੀ ਹੈ ਨਾ।
ਕਿਹਦੇ ਨਾਲ?
ਇਹਨੂੰ ਸੂਟ ਨਾ।
ਨਹੀਂ, ਆਹ ਫਲਾਵਰਾਂ ਨਾਲ ਹੀ ਮੈਚ ਕੀਤੀ ਨਾ ਸਾਰੇ ਵਾਲਾ।
ਆਏ।
ਹੂੰ।
ਫਿਰ ਮੰਮੀ ਜੇ ਬਲੈਕ ਲੈਂਦੇ, ਫਿਰ ਬਲੈਕ ਬਲੈਕ ਨਹੀਂ ਸਾਰੀ ਹੋ ਜੂਗੀ।
ਬਲੈਕ ਨਹੀਂ ਚੰਗਾ ਲੱਗਦਾ।
ਹਾਂ, ਜੀ ਉਹ ਚੁੰਨੀਆਂ ਤੋਂ ਤਾਂ ਕਿੰਨੀਆਂ ਹੀ ਰਲਦੀਆਂ ਹਨਾ।
ਹਾਂ। ਹੂੰ।
ਜਿਹੜੀ ਮਰਜ਼ੀ ਲੈ ਲੇ ਬੰਦਾ।
ਆਹੋ, ਆ ਵੀ ਗਾਜਰੀ ਜੀ ਵੀ ਕਈ ਚੁੰਨੀਆਂ ਹੈਗੀਆਂ ਤੇਰੇ ਕੋਲ, ਜਿਹੜਾ ਦਿਲ ਕਰੂ ਲੈ ਲਈ ਹਨਾ।
ਹੂੰ।
ਹੋਰ ਕੀ।
ਪਰਸੋਂ ਪਾਇਆ ਸੀ।
ਔਰੇਂਜ।
ਹਾਂ, ਹਨਾ।
ਉਹਦੇ ਦੂਜੀ ਪੱਤੀਆਂ ਵਾ।
ਅੱਛਾ, ਕੁਛ ਨੂੰ।
ਹੂੰ।
ਹੂੰ।
ਕੁਛ ਨੂੰ ਲਿਆਂਦਾ। ਐਰਕਾ ਰੇਟ ਮਤਲਬ ਜ਼ਿਆਦਾ ਲੰਦਾ, ਹੁਣ ਮਹਿੰਗਾ ਹੋ ਗਿਆ ਕੰਮ ਉਹਦਾ। ਇਹਦੇ ਨਾਲ ਦੇ ਸੂਟ ਆ 600 ਰੁਪਈਏ ਦਾ ਹੀ ਦਿੱਤਾ, 620 ਦਾ।
ਹੂੰ, ਹੁਣ ਕਿੰਨਾ ਦਾ? ਆਹੋ, ਤੇ ਅੱਗੇ ਤਾਂ 500 ਦਾ ਦੇ ਦਿੰਦੇ।
ਹੂੰ।
ਉਹ ਹੀ 500, 450, 500 ਦਾ ਆਮ ਮਿਲ ਜਾਂਦਾ ਕਿ ਨਹੀਂ?
ਹਾਂ।
ਤੇ ਚੁੰਨੀ ਇਹਦੇ ਨਾਲ ਵੱਖਰੀ ਲਈ ਆ।
ਆਹੋ, ਚੁੰਨੀ ਕਿੰਨੇ ਦੀ?
620 ਰੁਪਈਏ ਹੋ ਗਏ।
100 ਰੁਪਏ ਦੀ ਸੂਈ।
100 ਦੀ ਚੁੰਨੀ, ਇਹ 720 ਸੱਚ।
720 ਹੋ ਗਏ।
720 ਰੁਪਈਏ ਹੋ ਗਏ।
ਹਾਂ, ਮਹਿੰਗਾ ਲਾਇਆ ਵਾ ਸੂਟ ਹਨਾ।
ਹਨਾ?
ਹੂੰ।
ਹੂੰ।
ਸਵਾਈ ਪਾ ਕੇ 1000 ਚ ਹੀ ਪੈ ਚੱਲਾ।
ਉਹ 1000 ਚ ਪੈ ਚੱਲਿਆ, 1000 ਚ ਪੈ ਗਿਆ ਕਿ ਇੱਕ ਹਿਸਾਬ ਦਾ।
ਹਾਂ,
ਹੂੰ।
ਚਲੋ ਕੋਈ ਨਹੀਂ।
ਮਹਿੰਗਾ ਲਾਇਆ ਅੱਗੇ ਨਾਲੋਂ ਹਨਾ, ਅੱਗੇ ਸਸਤੇ ਲਾਏ।
ਹੂੰ।
ਆਂਦੇ ਅਸੀਂ ਸਹੀ ਇੱਕ ਰੇਟ ਹੁਣ ਵਧੀਆ ਕਰਤਾ, ਇੱਕ ਰੇਟ ਨਾਲ ਸਗੋਂ ਮਹਿੰਗਾ ਕੰਮ ਕਰਤਾ ਹਨਾ।
ਹਾਂ।
ਹੂੰ। ਚਲੋ ਰੱਖ ਲਓ ਲਿਫਾਫੇ ਪਾ,
ਹੂੰ।
ਰੱਖ ਲਾ ਹੁਣ ਲਿਫਾਫੇ 'ਚ ਪਾ ਕੇ। ਇਹ ਤਾਂ ਦੱਸਿਆ ਨਹੀਂ ਤੂੰ ਵੀ ਕਿਹਦਾ ਵਾ ਇਹ।
ਮੰਮੀ ਦਾ ਹੀ ਆ।
ਵੇਖ ਲੈ।
ਹਾਂ, ਤੁਹਾਡੇ ਜੋਗਾ ਲਿਆਂਦਾ, ਤੁਹਾਡਾ ਬਰਥਡੇ ਗਿਫਟ।
ਉਹ ਲੈ ਕੇ ਆਈ।
ਸੋਹਣਾ ਲੱਗਾ ਕਿ ਨਹੀਂ?
ਹਾਂ, ਚੰਗਾ ਵਾ।
ਮੇਰੀ ਪਸੰਦ ਹੀ ਆ।
ਅੱਛਾ, ਸੋਹਣਾ। ਰਹਿਣ ਦੇਣਾ ਸੀ ਸੂਟ ਤੇ ਉਹਦਾ ਕਿੰਨੇ ਹੀ ਪਏ।
ਨਹੀਂ, ਕੋਈ ਗੱਲ ਨਹੀਂ, ਚੱਲ ਰੱਖ ਲੈ। ਤੈਨੂੰ ਕੱਲ੍ਹ ਲੇਟ ਹੋ ਗਏ ਅਸੀਂ, ਨਹੀਂ ਤੇ ਕੱਲ੍ਹ ਲਿਆਉਣਾ ਸੀਗਾ, ਕੱਲ੍ਹ ਫਿਰ ਲੇਟ ਹੋ ਗਏ ਅਸੀਂ।
ਦੇ ਦੇ ਗਿਫਟ, ਗਿਫਟ ਦੇ ਦੇ।
ਦਾਦੀ ਨੂੰ ਦੇ ਦਿਓ।
ਦਾਦੀ ਨੂੰ।
ਪ੍ਰਿੰਟ ਵੇਲਾ ਕੱਲਾ ਸੋਹਣਾ ਹੀ, ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈ।
ਹੂੰ।